ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਅੱਜ ਤੁਹਾਨੂੰ ਇੱਕ ਨਵਾਂ ਸ਼ੌਂਕ ਕਰਾਉਂਦੇ ਆ ਮੁਕੇਰੀਆਂ ਏਰੀਏ ਦਾ, ਪਿੰਡ ਮਹਿਮੂਦਪੁਰ। ਤੇ ਆਪਣਾ ਲੰਬੂ ਵੀਰ ਇਹ ਗੱਡੀਆਂ ਦਾ Top ਦਾ ਕਾਰੀਗਰ ਆ ਬਾਈ। ਤੇ ਆਹ ਬਾਈ ਦੇ ਕਬੂਤਰ ਆ, ਕਬੂਤਰ ਬਹੁਤ ਬਹੁਤ ਸੋਹਣੇ ਆ ਵੀਰ ਦੇ ਕੋਲ। ਤੇ ਤੁਹਾਨੂੰ ਆਪਾਂ ਕਰਾਉਂਦੇ ਆ ਸ਼ੌਂਕ। ਤੇ ਕੁਝ ਇਹ ਛਤਰੀਆਂ ਦੇ ਉੱਪਰ ਵੀ ਨੇ, ਪਿੰਜਰੇ 'ਚ ਪਾਏ ਹੋਏ ਸੌਰੀ। ਤੇ ਕਬੂਤਰ ਬਹੁਤ ਬਹੁਤ ਸੋਹਣੇ ਨੇ ਵੀਰ ਦੇ ਕੋਲ। ਇੱਕ ਆਹ ਬਾਈ ਨੇ ਹੱਥ 'ਚ ਵੀ ਫੜੀ ਹੋਈ ਆ ਕਬੂਤਰੀ। ਐ ਲਓ ਬਾਈ, ਆਹ ਦੇਖੋ ਖੱਟੀਆਂ ਅੱਖਾਂ ਦੀ ਕਬੂਤਰੀ ਐ। ਤੇ ਜੋੜੇ ਤੋੜ ਦਿੱਤੇ ਹੁਣ ਕਿ ਹੈਗੇ ਅਜੇ ਲੱਗੇ ਦੇ?
ਨਹੀਂ, ਜੋੜੇ ਤੋੜ ਦਿੱਤੇ, ਇੱਕ ਅੱਧਾ ਹੀ ਜੋੜਾ ਥੱਲੇ ਉੱਥੇ।
ਤੋੜ ਦਿੱਤੇ, ਇੱਕ ਅੱਧਾ ਹੀ ਹੋਊਗਾ, ਸਹੀ ਆ। ਤੇ ਕਬੂਤਰਾਂ ਨੂੰ ਦੇਖੋ ਰੰਗ ਵੀ ਸੋਹਣੇ ਲਾਏ ਆ ਬਾਈ ਹੁਣਾਂ ਨੇ, ਤੇ ਟੌਰ ਵੀ ਆ, ਤੇ ਪੂਰੇ ਸਾਫ ਸੁਥਰੇ ਕਬੂਤਰ ਆ ਬਾਈ। ਇਸ ਛੱਤ ਤੋਂ ਜਿਹੜੀਆਂ ਜ਼ਿਆਦਾਤਰ ਜਿਹੜੀਆਂ ਹੈਗੀਆਂ ਬਾਈ ਘਰ ਵਾਲੀਆਂ ਬਾਜ਼ੀਆਂ ਉੱਡਦੀਆਂ। ਇਹ ਸਾਰੀਆਂ ਕਬੂਤਰੀਆਂ ਇਹ ਸਾਈਡ, ਤੇ ਉਹ ਜਿਹੜੇ ਦੂਸਰੇ ਸਾਈਡ ਉਹ ਕਬੂਤਰ ਆ।
ਇਹ ਸਾਰੀਆਂ ਕਬੂਤਰੀਆਂ ਇੱਧਰ ਕਬੂਤਰੀਆਂ ਸਾਰੇ।
ਹੈਂ, ਐ ਦੇਖੋ ਬਾਈ, ਬਹੁਤ ਹੀ ਸ਼ਾਨਦਾਰ ਲਾਜਵਾਬ।
ਇਹ ਐਤਕੀ ਦੇ ਆ ਜਿਹੜੇ ਤਿਆਰ ਹੋਏ ਸਾਰੇ।
ਅੱਛਾ, ਇਹ ਪੱਠੇ ਪੱਠੀਆਂ ਜ਼ਿਆਦਾ ਇਹਦੇ 'ਚ?
ਪੱਠੀਆਂ ਵੱਡੀਆਂ ਕਬੂਤਰੀਆਂ ਥੋੜ੍ਹੀਆਂ, ਬਾਕੀ 30 40 ਮੇਰੇ ਨਾਲ 50 ਹੀ ਕਰੀਬ ਹੋਣੇ ਆ ਦੋਨਾਂ ਸਾਈਡ ਤੋਂ ਬਣੇ ਜਿਹੜੇ।
ਸਹੀ ਹੈ, ਸਹੀ ਆ। ਇੱਕ ਆ ਟੀਰੀ ਜੀ ਫੜੀ ਹਾਂ ਕਾਲੇ ਢਿੱਡ ਵਾਲੀ ਆ ਜਿਹੜੀ ਵਿੱਚ, ਦਿਖਾਈਏ ਸ਼ੌਂਕ ਕਰਾਈਏ।
ਕਿਹੜੀ
ਉਹ ਕਾਲੇ ਢਿੱਡ ਵਾਲੀ ਟੀਰੀ।
ਉਹ ਟਾਂਕੀ ਡਬਲ ਅੱਖੀ।
ਆਹੋ,
ਉਹ ਸਾਹਮਣੇ।
ਉਹ ਦਰਵਾਜ਼ੇ ਨਾਲ ਲਟਕੀ ਦੀ।
ਉਹ ਉਹੀ ਭੱਠੀ ਆਪਣੀ ਘਰ ਦੀ।
ਕਿਹੜੀ
ਹਾਈ ਹਾਈ ਟਾਂਕੀ।
ਆ ਜਿਹੜੀ?
ਹਾਂ, ਨਹੀਂ ਇਹ ਨਹੀਂ ਆ,
ਨਹੀਂ ਨਹੀਂ, ਇਹ ਨਹੀਂ।
ਹਾਂ,
ਯਾਰ ਕਿੱਥੇ ਗਈ ਦੂਜੀ?
ਵਿੱਚ ਹੀ ਆ, ਇੱਥੇ ਹੈਗੀ ਸੀ ਦਰਵਾਜ਼ੇ ਨਾਲ ਲੱਗੀ ਦੀ ਸੀ, ਕਾਲੀ ਛਾਤੀ ਕੀਤੀ ਦੀ ਉਹਦੀ।
ਛਾਤੀ ਕਾਲੀ ਉਹਦੀ।
ਬਹੁਤ ਹੀ ਸੋਹਣੇ ਪਰਿੰਦੇ ਆ, ਸਾਫ ਸੁਥਰੇ ਆ, ਮਜ਼ਾ ਆ ਗਿਆ ਦੇਖ ਕੇ।
ਮੈਂ ਦੇਖਦਾ।
ਉਹ ਬੈਠੀ, ਉਹ ਤੇ ਨਹੀਂ ਬੈਠੀ ਹੋਈ ਛਤਰੀ ਤੇ ਚਿੱਟੀ ਤੇ ਕਾਲੀ ਅੱਖ ਦੀ। ਉਹ ਪਰੇ ਨੂੰ ਲੱਗੀ।
ਇਹ ਯਾਰ ਕਿਤੇ
ਉਹ ਆ,
ਕਬੂਤਰ ਹੋਈ ਬੜੇ ਗਏ ਰੇ।
ਇਹ ਕਾਲਾ ਰੱਖਾ।
ਉਹ ਦੇਖਾਂ ਦਰਵਾਜ਼ੇ ਦੇ ਨਾਲ ਲੱਗੀ ਦੀ, ਉਹੀ ਲੱਗਦੀ ਮੈਨੂੰ। ਆਹੋ,
ਅੱਛਾ, ਆ ਜਿਹੜੀ ਇੱਧਰ ਆ ਜਿਹੜੀ
ਆਹੀ ਲੱਗਦੀ ਆ। ਹਾਂ, ਇਹਦੀ ਅੱਖ ਇੱਕ ਟੀਰੀ ਆ ਨਾ।
ਆ ਟੀਰੀ ਖੋਲ ਦਰਵਾਜ਼ਾ।
ਹਾਂ, ਆਹੀ ਆ। ਆਹ ਦੇਖੋ, ਇੱਕ ਅੱਖ ਇਹਦੀ ਚਿੱਟੀ ਆ ਬਾਈ, ਸੰਧੂਰੀ ਪਲਕਾਂ। ਦੂਜੀ ਅੱਖ ਦੇਖੋ, ਐ ਦੇਖੋ, ਬਹੁਤ ਹੀ ਵਧੀਆ ਸ਼ਾਨਦਾਰ। ਪਰ ਵੀ ਦਿਖਾਇਓ ਇਹਦੇ ਖੋਲ ਕੇ। ਐ ਦੇਖੋ ਬਈ, ਆਹ ਇਹਦੇ ਪਰ ਨੇ। ਇਹ ਸਾਰੇ ਗਜਾਲੇ ਦੇ ਆ, ਲੱਗ ਗਏ ਦੇ ਆ?
ਇਹ ਸਾਰੇ ਗਜਾਲੇ ਆ।
ਸਹੀ ਹੈ, ਸਹੀ ਹੈ, ਬਹੁਤ ਵਧੀਆ। ਛੱਡ ਦਿਓ।
ਇੱਧਰ ਇੱਕ ਦਿਖਾਣਾ ਤੁਹਾਨੂੰ ਮੈਂ ਪੱਠਾ, ਦੂਜੀ ਡਾਰ ਵਿੱਚ ਹੀ ਬਹਿਰੀ ਨੇ ਸੁੱਟਿਆ 5 ਵਜੇ ਉਹਨੂੰ।
ਅੱਛਾ,
ਇਹ ਬੰਦ ਕਰੀ ਜਾ, ਪੱਥਰ ਦਿਖਾਵਾਂ।
ਬਹੁਤ ਹੀ ਸੋਹਣੇ ਬਾਈ, ਕਰੋ ਸ਼ੌਂਕ ਮੇਰੇ ਭਰਾ। ਦੇਖੋ ਨਸਲਾਂ ਰੱਖੀਆਂ ਭਰਾਵਾਂ ਨੇ ਸਾਂਭ ਸਾਂਭ ਕੇ, ਬਹੁਤ ਮਤਲਬ ਕਹਿਣ ਦਾ ਸਾਫ ਸੁਥਰੇ ਕਬੂਤਰ ਆ। ਆਪਣੇ ਵੀ ਇੰਨੇ ਸਾਫ ਨਹੀਂ ਹੈਗੇ ਜਿੰਨੇ ਇਹ ਸਾਫ ਨੇ, ਚਿੱਟੇ ਦੁੱਧ ਬਿਲਕੁਲ ਪਏ ਨੇ ਔਰ ਬਹੁਤ ਹੀ ਚੰਗੀ ਚੰਗੀ ਨਸਲ ਦੇ ਆ ਬਾਈ। ਇਹ ਸਾਰੀਆਂ ਦੀਆਂ ਸਾਰੀਆਂ ਕਬੂਤਰੀਆਂ ਇਸ ਸਾਈਡ, ਦੂਸਰੀ ਸਾਈਡ ਜਿਹੜੇ ਨਰ ਨੇ ਤੁਹਾਨੂੰ ਮੈਂ ਉਹ ਵੀ ਦਿਖਾਉਣਾ, ਠੀਕ ਹੈ ਜੀ। ਸ਼ੌਂਕ ਕਰਾਉਂਦੇ ਆ ਵਿੱਚੋਂ ਕਬੂਤਰਾਂ ਦਾ ਆਪਾਂ ਤੁਹਾਨੂੰ ਫੜ ਕੇ। ਕੱਦ ਕਾਠ ਬੜੇ ਤਗੜੇ ਤਗੜੇ ਆ ਕਬੂਤਰਾਂ ਦੇ, ਦੇਖੋ ਵਿੱਚ।
ਭਾਈ ਉਹਨਾਂ ਨੂੰ ਪਤਾ ਸੀ ਸਾਰਿਆਂ ਨੂੰ। ਆਹ ਵਿੱਚ ਇਹਦਾ ਇੱਕ ਭਰਾ ਹੋਣਾ, ਇਹ ਜਾਣੀ ਕਿ ਨਾ ਇਹ ਅਜੇ ਛੱਡਿਆ ਨਹੀਂ ਮੈਂ, ਜਾਣੀ ਕਿ ਸਵੇਰੇ ਉੱਡਿਆ ਸੀ 8 ਕੁ ਵਜੇ, ਸ਼ਾਮੀ ਉਹ ਸੁੱਟਿਆ ਬੈਰੀ ਨੇ 5 ਵਜੇ, ਦੂਜੀ ਡਾਰ ਸੀ।
ਅੱਛਾ, ਲਾਲ ਚੀਨਾ, ਲਾਲ ਚੀਨਾ ਕਬੂਤਰ ਬਾਈ, ਖੱਟੀਆਂ ਦਾ ਪੱਠਾ, ਬਹੁਤ ਵਧੀਆ।
ਇੱਕ ਕਲੀ ਦਾ ਹੀ ਅਜੇ ਤੱਕ।
ਸਹੀ ਆ,
ਪਰ ਵੀ ਬੜੇ ਵਧੀਆ ਆਏ।
ਪਰ ਵੀ ਬਹੁਤ ਸੋਹਣੇ ਆ ਵਾਕਈ, ਚੌੜੇ ਪਰ ਆ, ਵਧੀਆ ਬਾਈ।
ਉੱਤੇ ਤਾਂ ਨਹੀਂ ਲਾਇਆ ਪਿੰਜਰੇ 'ਚ ਬੱਚਾ?
ਹੈਂ
ਪਿੰਜਰੇ 'ਚ ਤਾਂ ਨਹੀਂ ਲਾਇਆ ਹੋਇਆ ਬੱਚਾ?
ਆਹ ਕਾਲਸਰੇ ਜੇ ਵੀ ਚੰਗੇ ਉੱਡਦੇ ਆ।
ਕਿਹੜੇ ਇਹ? ਜਿਹੜੇ ਇਹਦੇ ਅੱਗੇ ਅੜਾਈ ਨਹੀਂ ਮੈਂ ਕਬੂਤਰੀ, ਇਹਦੇ ਬੱਚੇ ਚੰਗੇ ਉੱਡੇ।
ਹਾਂ,
ਇਹਦਾ ਇੱਕ ਪੱਠਾ ਇੱਕ ਬੜੇ Top ਦਾ, ਇੱਥੇ ਦਿਖਾਉਣਾ ਤੁਹਾਨੂੰ, ਦੱਸਿਆ ਆਹ ਪੱਠਾ ਇਹਦਾ ਕੱਢਿਆ ਇਹਨੇ,
ਅੱਛਾ, ਆਹ ਕਾਲਸਰੇ ਜਿਵੇਂ ਪੁੰਨੂ ਵਾਲੇ ਹੁੰਦੇ ਇਵੇਂ ਆ ਬਾਈ, ਤੇ ਪੂਰੇ ਵਧੀਆ ਉੱਡੇ ਨੇ ਬਾਈ ਹੁਣਾਂ ਦੇ ਕੋਲ।
ਇਹ ਇਹਨੇ ਕੱਢਿਆ ਕਾਲਸ਼ੀਰੀ ਹੈ, ਆਹ ਜਿਹੜੀ ਉੱਤੇ ਬੈਠੀ ਨੇ।
ਹਾਂ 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 ਹਾਂ, ਕਾਲਸਰੀ ਨੇ। ਹੈਂ, ਆਹ ਦੇਖੋ ਬਾਈ, ਬਹੁਤ ਚਮਕ ਆ ਇਹਦੀਆਂ ਅੱਖਾਂ ਦੇ ਵਿੱਚ,
ਇਹ ਚੰਗਾ ਉੱਡਿਆ, ਫਿਰ ਗੁਝਾ ਕੇ ਤੇ ਫਿਰ ਇਹਨੂੰ ਡੱਕ ਲਿਆ ਫਿਰ।
ਸਹੀ ਆ। ਪਰ ਵੀ ਦਿਖਾਇਓ ਇਹਦੇ। ਅੱਜ ਧੁੱਪ ਵਧੀਆ ਲੱਗੀ ਆ ਬਾਬੇ ਦੀ ਕਿਰਪਾ ਦੇ ਨਾਲ, ਸਹੀ ਆ। ਠੀਕ ਆ ਵੀਰੇ।
ਇੱਕ ਇੱਥੇ ਹਰੀਆਂ ਅੱਖਾਂ ਵਾਲੀ ਹੋਈ ਆਪਣੇ ਕੋਲ, ਇਹਦੀ ਪੱਠੀ ਆ, ਉਹਦੇ ਜਿਹੜੇ ਸ਼ਾਮਾਂ ਤੱਕ ਉੱਡਦੇ ਰਹੇ, ਇਹਦੀ ਅੱਗੇ ਪੱਠੀ ਨੇ ਕੱਢੇ, ਜੋੜਾ ਲਾਇਆ ਇਹਦਾ।
ਅੱਛਾ,
ਇਹ ਅੱਖਾਂ ਹਰੀਆਂ, ਬਿਲਕੁਲ ਹਰੀਆਂ ਇਹਦੀਆਂ।
ਹਰੀਆਂ ਅੱਖਾਂ। ਹਾਂ, ਆਹ ਦੇਖੋ ਬਈ, ਪਿਓਰ ਬਿਲਕੁਲ ਹਰੀਆਂ ਅੱਖਾਂ ਆ ਇਹਦੀਆਂ।
ਇਹਦਾ ਮੇਰੇ ਜਾਣੇ
ਜਿਵੇਂ ਕਈ ਵਾਰ ਕਈ ਕਾਲੀਆਂ 'ਚ ਭਾ ਮਾਰਦੇ, ਪਰ ਨਹੀਂ, ਇਹਦੀਆਂ ਓਰੀਜਨਲ ਹਰੀਆਂ ਅੱਖਾਂ ਨੇ ਬਿਲਕੁਲ।
ਧੁੱਪ ਹੈ ਪਰ ਹਰੀਆਂ ਐ, ਲੱਭਦੀ ਨਹੀਂ ਵਿੱਚ।
ਇੱਕ ਮਿੰਟ ਆਪਾਂ ਦਿਖਾਉਂਦੇ ਆ ਹੁਣੇ। ਇਹਦੀ ਚੁੰਝ ਨੂੰ ਚੰਗੀ ਤਰ੍ਹਾਂ ਨਾਲ ਰਹਿਣ ਦੇ ਇੱਦਾਂ। ਅੱਖ ਹੀ ਬੜੀ ਚਮਕਦੀ ਆ, ਰੋਕਦੀ ਨਹੀਂ ਹੈਗੀ।
ਸਹੀ ਆ, ਛੱਡ ਦਿਓ। ਇਹ ਬਈ ਇਸ ਸਾਈਡ ਜਿੰਨੀਆਂ ਵੀ ਤੁਸੀਂ ਦੇਖ ਰਹੇ ਹੋ ਸਾਰੀਆਂ ਕਬੂਤਰੀਆਂ, ਤੇ ਦੂਸਰੀ ਸਾਈਡ ਦਾ ਤੁਹਾਨੂੰ ਕਰਾਉਣੇ ਸ਼ੌਂਕ ਆਪਾਂ ਕਬੂਤਰਾਂ ਦਾ ਵੀ। ਧੁੱਪ ਪੂਰੀ ਵਧੀਆ ਪੈਂਦੀ ਆ ਖੁੱਡਿਆਂ ਦੇ ਵਿੱਚ। ਹੈਂ, ਆਹ ਕਾਲਸਰਾ ਦੇਸੀ ਆ ਕਿ ਜਾਂ ਮਲਵਈ ਆ?
ਨਹੀਂ ਨਹੀਂ, ਦੇਸੀ ਨਹੀਂ ਆ, ਦੇਸੀ ਨਹੀਂ ਆ, ਮਲਵਈਆਂ ਕਬੂਤਰ।
ਮਲਵਈ ਆ। ਹੈਂ, ਐਵੇਂ ਲੱਗਦਾ ਜਿਵੇਂ ਕਿਤੇ ਦੇਸੀ ਹੋਵੇ।
ਹਾਂਜੀ,
ਇਹ ਬੜਾ ਪੁਰਾਣਾ ਆਪਣਾ ਕਬੂਤਰ ਆ, 5-7 ਸਾਲ ਪੁਰਾਣਾ।
ਇਹ ਸਭ ਤੋਂ ਪਹਿਲਾਂ ਦਾ ਇਹੀ ਆ।
ਅੱਛਾ,
ਆ ਇਹ ਕਬੂਤਰ ਜਿਹੜਾ ਤੁਹਾਨੂੰ ਦਿਖਾਵਾਂ, ਜਿਹੜਾ ਆ ਬੈਠਾ ਉਰੇ, ਜਿਹੜਾ ਭਜਾਈ।
ਐ ਲਓ ਬਾਈ, ਬਾਈ ਨੇ ਫੜਿਆ ਇੱਕ ਹੋਰ ਕਬੂਤਰ ਖੱਟੀਆਂ ਅੱਖਾਂ ਦਾ ਤੇ ਡੱਬੀ ਨੋਕ ਆ। ਸਹੀ ਆ।
ਪਰ ਵੀ ਬੜੇ ਟੌਪ ਦੇ ਆ।
ਐ ਦੇਖੋ ਪਰ ਵੀ ਚੰਗੇ ਚੌੜੇ ਵਧੀਆ ਪਰ ਨੇ, ਪੱਲੇ ਵੀ ਬਹੁਤ ਬਹੁਤ ਸੋਹਣੇ ਨੇ।
ਉਹ ਛੇਤੀ ਆ,
ਸਹੀ ਆ, ਵਧੀਆ ਨੇ ਵੀਰੇ, ਛੱਡ ਦਿਓ।
ਕਬੂਤਰ ਦਿਖਾਣਗੇ, ਵੀਡੀਓ ਬਣਾਉਣੇ।
ਆ ਲਓ ਬਾਈ, ਇੱਕ ਤੋਂ ਇੱਕ। ਇਹ ਦੇਖੋ ਲਾਲ ਚੀਨੇ ਕਬੂਤਰ ਡੱਬੇ। ਇਹ ਘਰ ਦੇ ਬੱਚੇ ਹੀ ਆ ਸਾਰੇ?
ਇਹ ਸਾਰੇ ਘਰ ਦੇ, ਬਾਹਰੋਂ ਕੋਈ ਨਹੀਂ ਪਾਇਆ।
ਆਹ ਡੱਬਾ ਬੱਚਾ ਵੀ ਕਿਹਨਾਂ ਨੇ ਕੱਢਿਆ?
ਇਹ ਉਹ ਕਬੂਤਰੀ ਆ ਉਧਰ,
ਠੀਕ ਆ,
ਉਧਰਲੀ ਸਾਈਡ ਆ, ਕਾਲ ਚੀਨੀ ਕਬੂਤਰੀ ਆ, ਕਾਲੀ ਚੀਨੀ ਉੱਤੇ ਬੈਠੀ ਆ।
ਸਹੀ ਆ, ਠੀਕ ਆ, ਠੀਕ ਆ।
ਤੇ ਪਿਓ ਤੁਹਾਨੂੰ ਇਹਦਾ ਦਿਖਾਨਾ ਮੈਂ।
ਦੇਖੋ ਬਈ ਕਬੂਤਰਾਂ ਦੀ ਚਮਕ ਬਹੁਤ ਹੀ ਟੌਰੇ ਟੌਰੀ ਕਬੂਤਰ ਨੇ, ਇੱਕ ਤੋਂ ਇੱਕ।
ਇੱਕ ਆ ਮੋਜਰ ਪੱਠਾ ਦਿਖਾਣਾ ਤੁਹਾਨੂੰ।
ਐ ਲਓ ਬਈ, ਆ ਮੌਜਾ ਵੀ ਆ ਇੱਕ, ਹੈ ਚਿੱਟੀਆਂ ਦਾ, ਪੈਰਾਂ ਤੇ ਡੱਕੇ ਆ ਇਹਦੇ, ਹੈ ਵਜੂਦ ਵਧੀਆ ਆ।
ਨਾ ਥੋੜੇ ਪੈਰਾਂ ਤੇ ਡੱਕੇ ਇਹਦੇ। ਇਹ 10 ਪਰ ਸਾਫ਼ ਕਰ ਗਿਆ ਇਹ ਵੀ।
ਡਾਰ ਘਰ ਦੀ ਤੇ ਬਹੁਤ ਤਗੜੀ ਇੱਥੇ ਆਉਂਦੀ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਅੱਖਾਂ ਦੇ ਵਿੱਚ ਇਹਦੇ ਥੋੜੀ ਜਿਹੀ ਲਾਲਗੀ ਆ। ਸਹੀ ਆ। ਪਰ ਵੀ ਦਿਖਾਇਓ ਇਹਦੇ। ਤੇ ਪਰ ਦੇਖੋ ਬਈ ਚਿਣੇ ਹੋਏ ਪਰ ਆ ਸੰਘਣੇ ਬਿਲਕੁਲ, ਪੂਰਾ ਪੱਲਾ ਖੋਲਿਆ ਪਿਆ ਤੇ ਪਰ ਉੱਪਰ ਫੇਰ ਵੀ ਚੜੇ ਹੋਏ ਇੱਕ ਦੂਜੇ ਦੇ ਬਾਈ। ਐ ਦੇਖੋ ਬਹੁਤ ਹੀ ਚੌੜੇ ਪਰ ਬਣੇ ਨੇ ਕਬੂਤਰ ਦੇ। ਅਡਾਰ ਵੀ ਬਈ ਚੰਗੀ ਆਊਗੀ ਇਹਦੀ ਪੂਰੀ। ਸਹੀ ਆ। ਇਹ ਸਾਰੇ ਗਜਾਲੇ ਆ ਜਿੰਨੇ ਵੀ ਹੈਗੇ ਨੇ, ਹੈਂ।
ਇਹ ਸਾਰੇ ਗਜਾਲੇ ਆ, ਬੱਚੇ ਆ, ਇਹ ਨਹੀਂ ਗਜਾਏ। ਇਹ ਇਹ ਰਹਿ ਗਏ ਜਾਂ ਉੱਤੇ ਲੱਗੇ ਆ।
ਆਹ ਛੋਟੇ ਨਵੇਂ ਹੈ, ਇਹ ਰਹਿ ਗਏ ਗਜਾਉਣ ਵਾਲੇ। ਠੀਕ ਆ, ਜਿਹੜੇ ਪਿੰਜਰਿਆਂ 'ਚ ਪਾਏ ਆ, ਇਹਨਾਂ ਨੂੰ ਵੀ ਪਾ ਦੇਣਾ ਸੀ ਨਾਲ ਹੀ।
ਉਹ ਪਿੰਜਰਾ ਛੋਟਾ ਨਾ, ਫਿਰ ਟੈਟ ਹੋ ਜਾਣਾ ਫਿਰ, ਤਾਂ ਕਰਕੇ ਨਹੀਂ ਪਾਏ।
ਅੱਛਾ ਅੱਛਾ ਅੱਛਾ, ਸਹੀ ਹੈ, ਸਹੀ ਹੈ,
ਪੰਜ ਛੇ ਬੱਚੇ ਇੱਧਰ ਹੀ ਹੋਣੇ ਉੱਤੇ ਹੀ।
ਸਹੀ ਹੈ, ਸਹੀ ਆ। ਇਦਾਂ ਵੀ ਗਿੱਝ ਜਾਣੇ ਆ ਇਹਦੇ ਵਿੱਚ ਵੀ, ਵਧੀਆ ਸਿਸਟਮ ਆ।
ਆ ਨਹੀਂ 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 ਨਹੀਂ, ਆਹ ਕਬੂਤਰ ਦਿਖਾਣਾ ਤੁਹਾਨੂੰ, ਇਹਦੇ ਬੱਚੇ ਬਹੁਤ ਉੱਡਦੇ ਆ ਇਹਦੇ।
ਆਹ جیہڑے تہانوں دسیا دوجی ڈار دے وچ اودھر ڈگیا، ایہدے پٹھے سی۔
اچھا، اوہ لال چینا جیہڑا۔
لال چینا وچ ہور سیگے۔
اچھا، صحیح آ۔ مسی نوک دا کبوتر آ، ہیں، پوچھ ایہدی کالا پر آ۔
آہ اک کالا پر آ ایہدا۔
تے آہ ایہدے پر دیکھو بائی کبੂਤਰ دے، بہت ای شاندار۔ صحیح آ۔ ਮਹਿਮੂਦਪੁਰ ਪਿੰਡ ਆ ਬਾਈ, ਜਿੱਥੇ ਆਪਾਂ ਤੁਹਾਨੂੰ ਸ਼ੌਂਕ ਕਰਾ ਰਹੇ ਆਂ ਕਬੂਤਰਾਂ ਦਾ ਐਸ ਵੇਲੇ। ਬਹੁਤ ਵਧੀਆ ਔਰ ਬਹੁਤ ਹੀ ਸ਼ਾਨਦਾਰ ਸੋਹਣੇ ਸੋਹਣੇ ਕਬੂਤਰ ਅੱਜ ਦੇਖਣ ਨੂੰ ਫੇਰ ਮਿਲੇ ਨੇ। ਇੱਕ ਚੀਜ਼ ਬਾਈ ਤੁਹਾਨੂੰ ਦੱਸ ਦਈਏ, ਜਿੰਨੇ ਵੀ ਭਰਾ ਵੀਡੀਓ ਦੇਖਦੇ ਪਏ ਆ, ਸਿਰਫ ਤੁਹਾਡੇ ਸ਼ੌਂਕ ਦੇ ਲਈ ਆ ਮਿੱਤਰੋ, ਇਹ ਸੇਲ ਨਹੀਂ ਹੈਗੇ, ਠੀਕ ਆ, ਸਿਰਫ ਸ਼ੌਂਕ ਦੇ ਲਈ ਆ। ਅੱਜ ਆਪਾਂ ਭਰਾ ਨੂੰ ਮਿਲਣ ਆਏ ਸੀਗੇ ਜੀ, ਠੀਕ ਆ ਜੀ, ਤੇ ਮੈਂ ਕਿਹਾ ਭਰਾਵਾਂ ਨੂੰ ਕਰਾ ਦਈਏ ਸ਼ੌਂਕ। ਦੂਸਰੀ ਸਾਈਡ ਤੁਹਾਨੂੰ ਸਾਰੀਆਂ ਦੇ ਸਾਰੀਆਂ ਆਪਾਂ ਕਬੂਤਰੀਆਂ ਦਿਖਾਈਆਂ ਤੇ ਇਸ ਸਾਈਡ ਜਿਹੜੇ ਆ ਸਾਰੇ ਦੇ ਸਾਰੇ ਜਿਹੜੇ ਨਰ ਨੇ। ਤੇ ਇਹ ਦੇਖੋ ਉੱਪਰ ਵੀ ਜਿਹੜੇ ਆ ਕੁਝ ਡਰਦੇ ਨੇ, ਜਾਲੇ ਥੋੜ੍ਹੇ ਜਿਹੇ ਛੋਟੇ ਆ। ਤੇ ਆਹ ਦੇਖੋ ਕੱਦ ਕਬੂਤਰ ਦਾ। ਗਰਮੀ ਦੇ ਵਿੱਚ ਵਧੀਆ ਉਡਾਰ ਆਉਂਦੀ ਆ ਬਾਈ ਇਹ ਛੱਤ ਤੇ, ਘਰ ਦੀਆਂ ਬਾਜ਼ੀਆਂ ਉੱਡਦੀਆਂ ਜ਼ਿਆਦਾਤਰ ਇਹ ਛੱਤ ਤੋਂ। ਇਸ ਵਾਰ ਬਾਈ ਹੁਣੀ ਬਾਹਰ ਵੀ ਛੱਡਣਗੇ। ਔਰ ਇਸ ਪਿੰਡ ਜਿਹੜਾ ਦੜਾ ਵੀ ਕਰਾਉਣ ਜਾ ਰਹੇ ਆ, ਆਪਣੀਆਂ ਜਿਹੜੀਆਂ ਸਾਂਝਾ ਕਬੂਤਰ ਕਲੱਬ, ਜਿਹੜੀਆਂ ਮਾਝੇ ਦੁਆਬੇ ਦੀਆਂ ਜਿਹੜੀਆਂ 10 ਬਾਜ਼ੀਆਂ ਨੇ, ਇੱਕ ਪਿੰਡ ਵਿੱਚ ਇਹ ਵੀ ਹੈਗਾ ਆ ਬਾਈ ਮਹਿਮੂਦਪੁਰ। ਠੀਕ ਆ ਜੀ।
ਇੱਕ ਹੋਰ ਦਿਖਾਣਾ ਤੁਹਾਨੂੰ ਕਬੂਤਰ।
ਆਹ ਦੇਖੋ ਬਾਈ।
ਵੱਡਾ ਕਬੂਤਰ ਐ, ਇਹ ਬੱਚੇ ਈ ਕਢਾਉਣੇ ਇਹਦੇ ਕੋਲ ਅਸੀਂ।
ਐ ਲਓ ਬਾਈ, ਖੱਟੀਆਂ ਅੱਖਾਂ ਦਾ ਕਬੂਤਰ ਆ, ਛੋਟੀ ਨੋਕ ਆ, ਬਹੁਤ ਹੀ ਵਧੀਆ।
ਇਹਨਾਂ ਦੀ ਇੱਕ ਗੱਲ ਆ, ਜੇ ਨਿਕਲ ਵੀ ਜਾਣ ਬਾਹਰ ਤੇ ਅਵਾਰਾ ਹੋ ਜਾਂਦੇ, ਪਰ ਕਿਸੇ ਦੀ ਛੱਤ ਤੇ ਨਹੀਂ ਜਾਂਦੇ ਕਬੂਤਰ।
ਸਹੀ ਆ, ਸਹੀ ਆ।
ਅਵਾਰਾ ਹੋ ਜਾਂਦੇ, ਭਾਵੇਂ ਹਫ਼ਤਾ ਹਫ਼ਤਾ। ਇੱਕ ਤੇ ਆਹ ਇੱਕ ਕਬੂਤਰੀ ਆ, 22 ਦਿਨਾਂ ਬਾਅਦ ਆਈ ਵਾਪਸ। ਕਿੱਧਰ ਗਈ ਇਹ 061 ਕਬੂਤਰੀ ਇੱਥੇ? ਇਹ ਇੱਧਰ ਨਿਕਲ ਗਈ, ਜਾਣੀ ਕਿ ਕਾਫੀ ਪਿੰਡਾਂ 'ਚ ਘੁੰਮੀ।
ਅੱਛਾ।
ਪਰ ਘਰ ਈ ਵਾਪਸ ਆਈ, 20-22 ਦਿਨਾਂ ਬਾਅਦ ਆ ਗਈ ਘੁੰਮ ਕੇ।
ਇਹ ਦੇਖੋ ਬਾਈ, ਸਹੀ ਆ, ਕਾਲੀਆਂ ਅੱਖਾਂ ਦੀ ਕਬੂਤਰੀ ਆ, ਹੈਂ। ਬਹੁਤ ਵਧੀਆ। ਆਹ ਲਓ ਜੀ, ਇਹਦੇ ਪਰ ਵੀ ਦੇਖ ਲਓ। ਸਹੀ ਆ ਬਾਈ।
ਕੱਢਦੀ ਪਈ ਝਾੜੇ 'ਚ ਪਈ।
ਹਾਂ, ਸਹੀ ਆ। ਸਾਫ਼ ਸੁਥਰੀ ਤਹਿ ਆ ਪੂਰੀ ਦੀ ਪੂਰੀ। ਤੇ ਇਸ ਪਿੰਡ ਦੇ ਵਿੱਚ ਬਾਈ ਦੜਾ ਹੋਣ ਜਾ ਰਿਹਾ, ਫੇਰ ਤੁਹਾਨੂੰ ਦੱਸ ਦਈਏ। ਤੇ ਸ਼ੌਂਕ ਕਰ ਰਹੇ ਹੋ ਤੁਸੀਂ ਲੰਬੂ ਮਹਿਮੂਦਪੁਰ ਬਾਈ ਦੇ ਕਬੂਤਰਾਂ ਦਾ, ਠੀਕ ਹੈ ਜੀ।
ਬਾਕੀ ਇਹ ਪਿੰਜਰੇ ਦੇ ਵਿਚ ਉੱਪਰ ਪਾਏ ਹੋਏ ਨੇ ਕੁਝ ਬੱਚੇ ਬਾਈ। ਤੇ ਸ਼ੌਂਕ ਵੀਰ ਦਾ ਕਿੱਦਾਂ ਦਾ ਲੱਗਦਾ, ਜ਼ਰੂਰ ਦੱਸਣਾ। ਤੇ ਇਹ ਹੈਗਾ ਸਾਰੇ ਦਾ ਸਾਰਾ ਆਪਣਾ ਜਿਹੜਾ ਪਿੰਡ ਜਿੱਥੇ ਬਾਜੀ ਉੱਡਣੀ ਆ। ਵਧੀਆ ਗੋਲ ਪਿੰਡ ਆ ਬਾਈ ਤੇ ਲਿਮਟਿਡ ਘਰ ਨੇ। ਕਿੰਨੇ ਘਰ ਹੋਣਗੇ? ਕਿੰਨੀ ਵੋਟ ਹੋਊਗੀ ਲੰਬੂ?
ਇਹ 600 ਵੋਟ ਹੋਣੀ।
600 ਵੋਟ ਵਾਲਾ ਪਿੰਡ ਆ।
700 ਹੀ ਲਾਓ।
600-700 ਵੋਟ ਵਾਲਾ ਪਿੰਡ ਆ ਬਾਈ, ਠੀਕ ਆ ਜੀ। ਤੇ ਇੱਥੇ ਉੱਡਣ ਜਾ ਰਹੀ ਆ ਬਾਜੀ। ਤੇ ਕਿੱਦਾਂ ਦੀ ਲੱਗੀ ਵੀਡੀਓ, ਜ਼ਰੂਰ ਦੱਸਣਾ ਮਿੱਤਰੋ। ਤੇ ਨਵੀਂ ਵੀਡੀਓ ਲੈ ਕੇ ਬਹੁਤ ਛੇਤੀ ਮਿਲਦੇ ਆਂ। ਤੇ ਹੁਣ ਦਿਓ ਇਜਾਜ਼ਤ, ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।